ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ ਗੁਰੂ ਅਰਜਨ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਇਹ ਸ਼ਲੋਕ ਹੈ ਇਹਨੂੰ ਕੋਈ ਗੁਣ ਵੀ ਨਾ ਸਮਝੋ ਇਹਨੂੰ ਕੋਈ ਪਰਉਪਕਾਰ ਵੀ ਨਾ ਸਮਝੋ ਇਹਨੂੰ ਕੋਈ ਧਰਮ ਨਹੀਂ ਨਾ ਧਰਮ ਵੀ ਨਾ ਸਮਝੋ ਬੱਧਾ ਚੱਟੀ ਕਰ ਰਿਹਾ ਹੈ ਕਾਸ ਜਿਵੇਂ ਕਠਣੀ ਚਲੂ ਛੇਤੀ ਛੇਤੀ ਜਪਜੀ ਸਾਹਿਬ ਪੜ ਲਓ ਉਹ ਇੱਕ ਪਉੜੀ ਪੜ ਲੈ ਸਿਰਫ ਮੂਲ ਮੰਤਰ ਹੀ ਜਪ ਜ਼ਰਾ ਪਿਆਰ ਨਾਲ ਜਰਾ ਇਕਾਗਰ ਤਰਾ ਨਾਲ ਜਰਾ ਧਿਆਨ ਨਾਲ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ ਸੇਤੀ ਖੁਸ਼ੀ ਸਵਾਰੀਏ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ ਨੇ ਖੁਸ਼ੀ ਨਾਲ ਕੰਮ ਕਰ ਬੱਧਾ ਚੱਟੀ ਕੀ ਉਹ ਕੋਈ ਗੁਣ ਵੀ ਨਹੀਂ ਹੈ ਉਹ ਕੋਈ ਪਰਉਪਕਾਰ ਵੀ ਨਹੀਂ ਹੈ ਕਿਸੇ ਦੇ ਲਿਹਾਜ਼ ਕਰਕੇ ਗੁਰਦੁਆਰੇ ਆਇਆ ਹੈ ਉਹਜ ਨਹੀਂ ਆਣਾ ਸੀ ਗੁਰੂ ਕਰਕੇ ਨਹੀਂ ਆਇਆ ਬੱਧਾ ਚੱਟੀ ਪਾਟ ਕੀਤਾ ਹੈ ਉਹ ਅੰਦਰ ਕੋਈ ਸ਼ੌਕ ਨਹੀਂ ਹੈ ਉਹ ਮੰਗ ਤੇ ਤਰੰਗ ਨਹੀਂ ਜਾਕੇ ਬਾਬੇ ਫਰੀਦ ਨੇ ਇੱਕ ਸੋਹਣੀ ਮਿਸਾਲ ਦੇ ਕੇ ਆਪਣੀ ਇੱਕ ਅਵਸਥਾ ਦਾ ਜ਼ਿਕਰ ਕੀਤਾ ਇੱਕ ਦਿਨ ਉਹਨਾਂ ਨੇ ਇਸ਼ਾ ਦੀ ਨਮਾਜ਼ ਨਹੀਂ ਪੜ੍ਹੀ ਸੀ ਇਸ਼ਾ ਦੀ ਨਮਾਜ਼ ਜਦ ਸੂਰਜ ਗਰੂਬ ਹੋ ਜਾਂਦਾ ਹੈ आसमान ते लाली छा जाती है उस समय भी एक मुसलमान नमाज पढ़ते हैं उन्होंने ईशा की नमाज कहें नमाज वो नहीं पढ़ी कुछ शरीर उस दिन साथ नहीं दे रहा कुछ अंदर कई दफा मन अड़ी कर है चंगे चंगे साधु संत फकीर भी ਵੀ ਮੈਂ ਉਸ ਕਰਦੇ ਆ ਨਹੀਂ ਪੜੀ ਰੋਜ਼ ਰੋਜ਼ ਨਿਤਨੇਮ ਕਰਨ ਵਾਲੇ ਵੀ ਕਈ ਵਾਰ ਸੋਚਦੇ ਨੇ ਚਲੋ ਅੱਜ ਨਾ ਹੀ ਸਹੀ ਰੋਜ਼ ਰੋਜ਼ ਅੰਮ੍ਰਿਤ ਵੇਲੇ ਉੱਠਣ ਵਾਲੇ ਵੀ ਕਈ ਵਾਰ ਫੈਸਲਾ ਕਰ ਲੈਂਦੇ ਨੇ ਚਲੋ ਅੱਜ ਨਾ ਹੀ ਸਹੀ ਇਹ ਜੋ ਮੈਂ ਤੁਹਾਨੂੰ ਸੁਣਾ ਰਿਹਾ ਇਹ ਬਹੁਤਿਆਂ ਦੀ ਜ਼ਿੰਦਗੀ ਦੀ ਘਟਨਾ ਹੈ ਚਲੋ ਰੋਜ਼ ਤੇ ਉੱਠਦੇ ਆ ਅੱਜ ਨਾ ਹੀ ਸਹੀ ਰੋਜ਼ ਤੇ ਜਪਦੇ ਆ ਅਜ ਨਾ ਹੀ ਸਹੀ ਰੋਜ਼ ਤੇ ਪਾਠ ਕਰਦੇ ਆ ਅਜ ਨਾ ਹੀ ਸਹੀ ਬਾਬਾ ਫਰੀਦ ਕਹਿੰਦੇ ਨੇ ਇਸ ਤਰ੍ਹਾਂ ਹੀ ਮੰਨ ਨੇ ਆਖਿਆ ਰੋਜ਼ ਤੇ ਇਸ਼ਾ ਦੀ ਨਮਾਜ਼ ਪੜ੍ਹਦੇ ਆ ਅਜ ਨਾ ਹੀ ਸਹੀ ਕੀ ਫਰਕ ਪੈਂਦਾ ਨਹੀਂ ਪੜ੍ਹੀ ਇਸ਼ਾ ਲੰਘ ਗਈ ਤੇ ਮੁਸਲਮਾਨਾਂ ਦੇ ਚ ਇੱਕ ਕਹਾਵਤ ਹੈ ਵੇਲੇ ਦੀ ਨਮਾਜ਼ ਕੁਵੇਲੇ ਦੀ ਟਕਰਾ ਸਮੇਂ ਸਿਰ اور ਸਮੇਂ ਦੀ ਨਿਮਾਜ਼ ਨਹੀਂ ਪੜੀ ਬਾਅਦ ਵਿੱਚ ਤੇ ਟਕਰਾਂ ਹੀ ਨੇ ਅਗਰ ਪੱਕਾ ਪੜਨਾ ਹੈ ਤੇ ਸਮੇਂ ਦਾ ਆਪਣਾ ਪ੍ਰਭਾਵ ਹੁੰਦਾ ਹੈ ਸਮੇਂ ਦਾ ਆਪਣਾ ਅਸਰ ਹੈ ਸਵੇਰੇ ਜੋ ਮਨ ਦੀ ਹਾਲਤ ਆਉਂਦੀ ਹੈ ਦੁਪਹਿਰ ਦੇ ਚੋਂ ਨਹੀਂ ਆਉਂਦੀ ਦੁਪਹਿਰ ਦੇ ਜੋ ਮਨ ਦੀ ਹਾਲਤ ਆਉਂਦੀ ਹੈ ਸ਼ਾਮ ਦੇ ਚੋਂ ਨਹੀਂ ਆਉਂਦੀ ਸ਼ਾਮ ਦੇ ਜੋ ਮਨ ਦੀ ਹਾਲਤ ਹੁੰਦੀ ਹੈ ਉਹ ਕਿਸੇ ਹੱਦ ਤੱਕ ਰਾਤ ਦੇ ਚੋਂ ਨਹੀਂ ਆਉਂਦੀ ਸਮੇਂ ਦਾ ਆਪਣਾ ਪ੍ਰਭਾਵ ਹੈ ਸਰਦੀ ਵਿੱਚ ਮਨ ਦੀ ਹਾਲਤ ਕੁਝ ਹੋਰ ਹੋ ਜਾਂਦੀ ਹੈ ਗਰਮੀ ਵਿੱਚ ਕੁਝ ਹੋਰ ਹੋ ਜਾਂਦੀ ਹੈ ਮੌਸਮੇ ਖਿਜ਼ਾਨ ਦੇ ਚ ਮਨ ਕੁਝ ਹੋਰ ਹੋ ਜਾਂਦਾ ਹੈ ਮੌਸਮੇ ਬਹਾਰ ਦੇ ਚ ਮਨ ਕੁਝ ਹੋਰ ਹੋ ਜਾਂਦਾ ਹੈ ਮੌਸਮ ਦਾ ਬਕਾਇਦਾ ਤਨ ਤੇ ਮਨ ਦੇ ਤੇ ਆਪਣਾ ਪ੍ਰਭਾਵ ਹੈ ਇਸ ਵਾਸਤੇ ਆਦ ਕਾਲ ਤੋਂ ઋષਿ ਮੁਨੀਆਂ ਨੇ ਸੰਤ ਜਣਾ ਨੇ ਐਸਾ ਕਿ ਇੱਕ ਐਸਾ ਸਮਾਂ ਵੀ ਹੈ ਜਿਹਨੂੰ ਬ੍ਰਹਮ ਮੂਰਤ ਕਹਿ ਸਕਦੇ ਆਂ ਅਲਲ ਸੁਭਾਅ ਕਹਿ ਸਕਦੇ ਆਂ ਅਮਰ ਰਵੇਲਾ ਕਹਿ ਸਕਦੇ ਆ ਉਸ ਸਮੇਂ ਦਾ ਅਸਰ ਉਸ ਵੇਲੇ ਦਾ ਅਸਰ ਉਸ ਵਕਤ ਦਾ ਅਸਰ ਉਸ ਸਮੇਂ ਦਾ ਪ੍ਰਭਾਵ ਔਰ ਸਤਗੁਰਾਂ ਦੀ ਬਾਣੀ ਦਾ ਫਰਮਾਨ ਹੈ ਹਰ ਅਮਰਤ ਵੇਲੇ ਵਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੁੱਟੇ ਨਾਏ ਤੋਟੀ ਨਹੀਂ ਆਉਂਦੀ ਇਤਨੀ ਬਰਕਤ ਹੈ ਪਰ ਹੁਣ ਅੰਦਰ ਕਿਦਰੇ ਸ਼ੌਕ ਹੋਵੇ ਤੇ ਸ਼ੌਕ ਉਠਾਵੇ ਬਾਬਾ ਫਰੀਦ ਕਹਿੰਦੇ ਨੇ ਉਸ ਦਿਨ ਮਨ ਅੜੀ ਕਰ ਗਿਆ ਨਹੀਂ ਪੜੀ ਨਿਵਾਸ ਫਰੀਦ ਕਹਿੰਦੇ ਨੇ ਸਾਰੀ ਰਾਤ ਕਰਵਟਾਂ ਦੇ ਚ ਲੰਗੀ ਨੀਂਦ ਹੀ ਨਾ ਆਈ ਪਛਤਾਵਾ ਹੀ ਦਿਲ ਦਿਮਾਗ ਤੇ ਅਸਵਾਰ ਹੋਇਆ ਇਸ਼ਾ ਦੀ ਨਮਾਜ਼ ਨਹੀਂ ਪੜੀ ਪਛਤਾਵਾ ਇਸ ਨੂੰ ਆਪ ਇੱਕ ਬੜੇ ਸੋਹਣੇ ਸ਼ਲੋਕ ਦੇ ਵਿੱਚ ਵਰਣਨ ਕਰਦੇ ਨੇ ਫਰੀਦਾ ਅਜ ਨਾ ਸੁਤੀ ਕੰਤ ਸਾਂ ਅੰਗ ਮੁੜੇ ਮੁੜ ਜਾਏ ਅੱਜ ਖੁਦਾ ਦਾ ਵਸਲ نصیਬ ਨਹੀਂ ਸੀ ਅੱਜ ਨਿਮਾਜ਼ ਤੋਂ ਟੁੱਟੇ ਅੰਗ ਮੁੜੇ ਮੁੜ ਜਾਏ ਸਾਰੀ ਰਾਤ ਕਰਵਟਾਂ ਚ ਲੰਗੇ ਸਰੀਰ ਦਾ ਅੰਗ ਅੰਗ ਦੁਖ ਰਿਹਾ ਹੈ ਉਹ ਨੀਂਦਰਾ ਰਹਿ ਗਿਆ ਪਛਤਾਵਿਆ ਬੋਝ ਬਣ ਕੇ ਰਿਹਾ ਜਾਏ ਪਛੋੜੋ ਢੋਹਾ ਗਣੀ ਤੂੰ ਕਿਉਂ ਰੈਣ ਬਿਹਾਏ ਢੋਹਾ ਗਣੀ ਜਿਨ੍ਹਾਂ ਨੂੰ ਕਦੀ ਵਸਲ نصیਬ ਹੀ ਨਹੀਂ ਹੋਇਆ ਕਦੀ ਨਿਮਾਜ਼ ਪੜੀ ਨਹੀਂ ਪਤਾ ਨਹੀਂ ਕਿਵੇਂ ਰਾਤ ਕੱਟ ਦੇਣਾ ਬਾਬਾ ਫਰੀਦ ਪਤਾ ਨਹੀਂ ਕਿਵੇਂ ਜ਼ਿੰਦਗੀ ਬਤੀਤ ਕਰ ਦੇਣਾ ਫਰੀਦ ਹੈਰਾਨ ਨੇ ਕਿਵੇਂ ਜ਼ਿੰਦਗੀ ਲੰਗਾ ਛੱਡ ਦੇਣਾ ਜਦ ਕਦੀ ਕਿਸੇ ਨੂੰ ਅਭਿਆਸ ਦੇ ਥੋੜੀ ਝਲਕ ਮਿਲਦੀ ਹੈ ਉਹਦੇ ਅੰਦਰ ਇੱਕ ਤਰਸ ਵੀ ਪੈਦਾ ਹੋ ਜਾਂਦਾ ਹੈ ਪਤ ਨਹੀਂ ਇਹ ਸਿੱਖ ਨਿਤਨੇਮ ਤੋਂ ਬਿਨਾ ਕਿਵੇਂ ਦਿਨ ਕੱਟ ਲੈਂਦਾ ਹੈ ਇਹ ਜਪ ਤੋਂ ਬਿਨਾ ਦਿਨ ਕਿਵੇਂ ਗੁਜ਼ਾਰ ਲੈਂਦਾ ਹੈ ਇਹ ਗੁਰਬਾਣੀ ਦੇ ਪਾਠ ਤੋਂ ਬਿਨਾ ਸਮਾਂ ਕਿਵੇਂ ਕੱਟ ਲੈਂਦਾ ਹੈ ਉਸ ਦੇ ਅੰਦਰ ਦਇਆ ਵੀ ਪੈਦਾ ਹੁੰਦੀ ਹੈ ਹੈਰਾਨਗੀ ਵੀ ਪੈਦਾ ਹੁੰਦੀ ਹੈ ਲੇਕਿਨ ਐਸੀ ਅਵਸਥਾ ਚੰਗੇ ਤੋਂ ਚੰਗੇ ਅਭਿਆਸੀਆਂ ਦੀ ਵੀ ਬਣਦੀ ਹੈ ਕਦੀ ਮਨ ਅੜੀ ਕਰ ਜਾਂਦਾ ਹੈ ਇਹ ਵੀ ਮੈਂ ਅਰਜ਼ ਕਰਦੇ ਹਾਂ ਹੁਣੇ ਹੀ ਮੈਨੂੰ ਚਾਕਰ ਸਾਹਿਬ ਇੱਕ ਗਾਥਾ ਸੁਣਾ ਰਹੇ ਸਨ ਕਮਰੇ ਦੇ ਵਿੱਚ ਬਾਬਾ ਸੁੰਦਰ ਸਿੰਘ ਅਲੀ ਬੇਗ ਦੀਆਂ ਗੱਲਾਂ ਚਲੀਆਂ ਇੱਕ ਬ੍ਰਹਮ ਗਿਆਨੀ ਆਤਮਾ ਜੋ ਦੇਸ਼ ਦੀ ਵੰਡ ਤੋਂ ਪਹਿਲੇ ਸਰੀਰ ਛੋੜ ਗਏ ਸਨ ਔਰ ਵਾਕਈ ਪਿਜੀ ਹੋਈ ਆਤਮਾ ਜਿਸ ਮੱਲੇ ਚੋਂ ਲੰਘ ਜਾਂ ਮuslman ਵੀ ਸਜਦਾ ਕਰਦੇ ਸਨ ਝੁਕ ਜਾਂਦੇ ਸਨ ਔਰ ਹਰ ਮੁਸਲਮਾਨ ਕਹਿੰਦਾ ਸੀ ਜ਼ਿੰਦਗੀ ਚ ਇੱਕ ਪੀਰ ਦੇਖਿਆ ਹੈ ਜ਼ਿੰਦਗੀ ਚ ਇੱਕ ਬੱਲੀ ਦੇਖਿਆ ਹੈ ਬੇਦੀ ਖਾਨਦਾਨ ਚੋਂ ਸੰ ਅਠੇ ਪੈਰ ਭਜਨ ਦਾ ਰੂਪ ਭਜਨ ਕਿਸ ਨੂੰ ਕਹਿੰਦੇ ਨੇ ਬਾਬਾ ਸੁੰਦਰ ਸਿੰਘ ਨੂੰ ਵੇਖ ਲਈਏ ਬੰਦਗੀ ਕਿਸ ਨੂੰ ਕਹਿੰਦੇ ਨੇ ਉਹਨਾਂ ਦੀ ਤਰਜ਼ੇ ਜ਼ਿੰਦਗੀ ਤੇ ਚਾਖਰ ਸਾਹਿਬ ਅੱਜ ਮੈਨੂੰ ਦੱਸ ਰਹੇ ਸਨ ਸੁਲ ਜਏ ਵਿਦਵਾਨ ਨੇ ਜਪ ਸਾਹਿਬ ਬਕਾਇਦਾ ਇਹਨਾਂ ਨੇ ਟਿੱਕਾ ਤੇ ਵਿਆਖਿਆ ਬੜੀ ਸੁੰਦਰ ਲਿਖੀ ਹੈ ਗੁਰਦੁਆਰਾ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਚਾਪੀ ਹੈ ਮੁਖਤਸਰ ਮੈਂ ਅਰਜ਼ ਕਰਾਂ ਇਹ ਕਿਦਰੇ ਉਹਨਾਂ ਕੋਲ ਰਹੇ ਨੇ ਮੈਂ ਤੇ ਕਿਦਰ ਇਹਨਾਂ ਨੂੰ ਇੱਕ ਸੁਣੀ ਸੁਣਾਈ ਗਾਥਾ ਸੁਣਾ ਬੈਠਾ ਬਜ਼ੁਰਗਾਂ ਕੋਲ ਜਿਹੜੇ ਅੱਜੇ ਵੀ ਜ਼ਿੰਦਾ ਨੇ ਇੱਕ ਮੁਸਲਮਾਨ ਫਕੀਰ ਸੀ ਡੇਰੇ ਦੇ ਕੋਲ ਉਹ ਬਾਬਾ ਸੁੰਦਰ ਸਿੰਘ ਜਦ ਰੋਟੀ ਲਿਆਂ ਤੇ ਖਾਂਦਾ ਸੀ ਉਹ ਜ ਨਹੀਂ ਖਾਂਦਾ ਸੀ ਤੇ ਬਾਬਾ ਸੁੰਦਰ ਸਿੰਘ ਇੱਕ ਦਿਨ ਤਿੰਨ ਦਿਨ ਬਿਮਾਰ ਰਹਿ ਗਏ ਰੋਟੀ ਨਹੀਂ ਪਹੁੰਚਾਈ ਨਹੀਂ ਖਾਧੀ ਉਹ ਮੇਰਪੁਰ ਦੀ ਉਹ ਬੋਲੀ ਬੋਲਦਾ ਹੁੰਦਾ ਸੀ 라ਵਲਪਿੰਡੀ ਤੇ ਕਸ਼ਮੀਰ ਦੀ ਬੋਲੀ ਦੀ ਝਲਕ ਸੀ ਉਸ ਤੇ ਮੁਸਲਮਾਨਾਂ ਕੇ ਤਰਲੇ ਲੈਨ ਫਕੀਰ ਸਾਈਂ ਰੋਟੀ ਖਾਓ ਤੇ ਬਾਬਾ ਸੁੰਦਰ ਸਿੰਘ ਜੀ ਨੂੰ ਤਹਿਸੀਲਦਾਰ ਕਰਕੇ ਬੁਲਾਉਂਦਾ ਸੀ ਮੈਂ ਕੀ ਤਹਿਸੀਲਦਾਰ ਆਵੇਗਾ ਖਿਲਾਵੇਗਾ ਉਂਝ ਨਹੀਂ ਬੋਲੀ ਉਧਰ ਦੀ ਬੋਲਦਾ ਸੀ ਮੇਰਾ ਤਹਿਸੀਲਦਾਰ ਆਏਗਾ ਖਿਲਾਏਗਾ ਉਂਝ ਨਹੀਂ ਔਰ ਗਜ਼ਬ ਦੀ ਗੱਲ ਜਿਸ ਦਿਨ ਉਸਨੇ ਚਲਾਣਾ ਕਰਨਾ ਸੀ ਜਾਣਾ ਸੀ ਬਾਬਾ ਸੁੰਦਰ ਸਿੰਘ ਤੋਂ ਕੁਛ ਹਰਸਾ ਪਹਿਲੇ ਗੁਜ਼ਰ ਗਿਆ ਤੇ ਬਾਬਾ ਸੁੰਦਰ ਸਿੰਘ ਨੂੰ ਬੁਲਾ ਕੇ ਕਹਿਣ ਲੱਗਾ ਅੱਜ ਮੇਰਾ ਵਿਆਹ ਹੈ ਮੇਰੇ ਵਾਸਤੇ ਨਵੇਂ ਕੱਪੜੇ ਲਿਆ ਬਾਬਾ ਸੁੰਦਰ ਸਿੰਘ ਸਿਲਾ ਕੇ ਲਿਆਏ ਚੋਲਾ ਲਿਆ ਤਹਿਮਤ ਲਿਆ ਸਿਰ ਤੇ ਕੁਲਾ ਬੰਦਾ ਸੀ ਤੁਰੇ ਅਲੀ ਪਗ ਉਹ ਦਿੱਤੇ ਤੇ ਫਿਰ ਕਹਿਣ ਲੱਗੇ ਫਕੀਰ ਸਾਈ ਮੈਨੂੰ ਪੈਰੋਂ ਨੰਗਾ ਵੇਜਣਾ ਹੀ ਖੁਦਾ ਦੇ ਘਰ ਮੇਰੇ ਲਈ ਜੁੱਤੀਆਂ ਵੀ ਲਿਆ ਫਿਰ ਬਾਬਾ ਸੁੰਦਰ ਸਿੰਘ ਬਾਜ਼ਾਰ ਗਏ ਜੁੱਤੀ ਵੀ ਲਿਆ ਉਸ ਵਾਸਤੇ ਬਸ ਜੁੱਤੀ ਪਹਿਨੀ ਤੇ ਇੰਜ ਸਲਾਮ ਕਰਕੇ ਚਲਾਣਾ ਕਰ ਗਿਆ ਜਾਂਦਾ ਰਿਹਾ ਉਹ ਫਕੀਰ ਬਾਬਾ ਸੁੰਦਰ ਸਿੰਘ ਉਸ ਦੀਆਂ ਰਮਜ਼ਾਂ ਜੋ ਹੈ ਜਾਣਦੇ ਸਨ ਚਾਕਰ ਸਾਹਿਬ ਅੱਜ ਮੈਨੂੰ ਦੱਸਣ ਲੱਗੇ ਬਿ ਬਾਬਾ ਸੁੰਦਰ ਸਿੰਘ ਦਾ ਵੀ ਮਨ ਇੱਕ ਦਿਨ ਅੜੀ ਕਰ ਬੈਠਾ ਅੰਮ੍ਰਿਤ ਵੇਲਾ ਸੀ ਤੇ ਸੀਤ ਲੈਰ ਚੱਲ ਰਹੀ ਸੀ ਬਹੁਤ ਠੰਡ ਕਿਉਂਕਿ ਕਸ਼ਮੀਰ ਦੀ ਘਾਟੀ ਦੇ ਥੱਲੇ ਹੀ ਸੀ ਅਲੀ ਗਏ ਭਾਵੇਂ ਨੇੜੇ ਗੁਜਰਾਤ ਤੇ ਜੇਲਮ ਜ਼ਿਲ੍ਹਾ ਲੱਗਦਾ ਸੀ ਪਰ ਇਹ ਕਸਬਾ ਕਸ਼ਮੀਰ ਵਿੱਚ ਪੈ ਜਾਂਦਾ ਸੀ ਆਖਰੀ ਕਸਬਾ ਅਗੋਂ ਪੰਜਾਬ ਸ਼ੁਰੂ ਹੋ ਜਾਂਦਾ ਸੀ ਤਾਂ ਠੰਡ ਕਾਫੀ ਸੀ ਮਨ ਅੜੀ ਕਰ ਗਿਆ ਇਤਨੀ ਸੀਤ ਲੈਰ ਹੈ ਔਰ ਉਸ ਜ਼ਮਾਨੇ ਸਤਪੁਰਸ਼ ਇਸ ਤਰ੍ਹਾਂ ਦੀਆਂ ਆਤਮਾਵਾਂ ਕਰੀਬਨ ਕਰੀਬਨ ਠੰਡੇ ਪਾਣੀ ਨਾਲ ਨਹਾਉਂਦੀਆਂ ਸਨ ਗਰਮ ਪਾਣੀ ਦਾ ਰਿਵਾਜ ਹੀ ਨਹੀਂ ਸੀ ਇਹ ਇਸੇ ਜੇ ਸੇਜੇ ਸਭ ਕੁਝ ਬਦਲੇ ਹੈ ਬਈ ਸੀਤ ਲੈ ਰੈ ਠੰਡ ਹੈ ਪਾਣੀ ਬੜਾ ਠੰਡਾ ਹੈ ਅੱਜ ਨਹੀਂ ਨਾਂਦੇ ਕਸ਼ਮਕਸ਼ਲੀ ਉਸ ਕਸ਼ਮਕਸ਼ ਦੇ ਚ ਅੰਮ੍ਰਿਤ ਵੇਲੇ ਦਾ ਨਿਤਨੇਮ ਜਪ ਇਹ ਵੀ ਦੁਬਦਾ ਚ ਰਿਆ ਹੋਇਆ ਕਿ ਅਜੇ ਸੂਰਜ ਨਹੀਂ ਨਿਕਲਿਆ ਅਜੇ ਅੰਧੇਰ ਹੈ ਇੱਕ ਦਮ ਚਲੇ ਗਏ ਦੂਰ ਨਦੀ ਵਗਦੀ ਸੀ ਨਹਿਰ ਠੰਡੀ ਉਸ ਠੰਡੀ ਨਹਿਰ 'ਚ ਖੜੇ ਹੋ ਗਏ ਕਹਿਣ ਲੱਗੇ ਏ ਮਨਾ ਤੂੰ ਠੰਡ ਕਰਕੇ ਅੱਜ ਆਲਸ ਕੀਤਾ ਅੱਜ ਤੈਨੂੰ ਸਜ਼ਾ ਦੇਣੀ ਹੈ ਮੁੜ ਕੇ ਅੜੀ ਨਹੀਂ ਕਰੇਗਾ ਮੈਨੂੰ ਚਾਕਰ ਸਾਹਿਬ ਦੱਸਦੇ ਰਹੇ ਡੇਰੇ 'ਚ ਸਵੇਰ ਹੋਈ ਤੇ ਲੋਕੀ ਲੱਭਣ ਬਾਬਾ ਜੀ ਕਿੱਥੇ ਨੇ ਕੋਈ 9 ਵਜੇ ਦੇ ਕਰੀਬ ਜਦ ਦੁਪਹਿਰ ਨਿਕਲੀ ਪੂਰਾ ਚਾਨਣਾ ਹੋਇਆ ਤੇ ਪਤਾ ਚੱਲਿਆ ਨਹਿਰ ਦੇ 'ਚ ਖੜੇ ਐ ਲਿਆਂਦਾ ਬਾਬਿਆਂ ਨੂੰ ਪੁੱਛਿਆ ਐਸਾ ਕਿਉਂ ਕਹਿੰਦਾ ਕੀ ਕਰੀ ਅਜ ਮਨ ਅੜੀ ਕਰਗਦਾ ਤੋ ਇਸ ਤੋਂ ਮੈ ਅੰਦਾਜ਼ਾ ਲਗਾਇਆ ਬਾਬਾ ਫਰੀਦ ਮਾਮੂਲੀ ਤਪੀਸ਼ਵਰ ਨਹੀਂ ਹੈ ਪਹੁੰਚਿਆ ਉਹ ਯਾ ਸੂਫੀ ਸੰਤ ਹੈ ਕਹਿੰਦਾ ਕਰ ਗਿਆ ਮਨ ਅੜੀ ਅਜ ਨਾ ਸੁਤੀ ਕੰਦ ਸਉ ਅੰਗ ਮੁੜੇ ਮੁੜ ਜਾਏ ਜਾਏ ਪਛੋੜੋ ਹਾ ਗਣੀ ਤੂੰ ਕਿਉਂ ਰਹਿਣ ਬਿਹਾਏ ਇਸ ਵਾਸਤੇ ਮਨ ਨਾਲ ਤੇ ਹਰ ਵਕਤ ਜੰਗ ਕਰਨੀ ਪੈਗੇ ਔਰ ਇਸ ਪੰਕਤੀ ਦੇ ਕੁਝ ਹੋਰ ਵੀ ਅਰਥ ਨਾ ਕਰ ਲੈਣਾ ਕਲਗੀਧਰ ਪਿਤਾ ਦੀ ਪੰਕਤੀ ਖਾਲਸਾ ਸੋ ਜੋ ਕਰੇ ਨਿਤ ਜੰਗ ਖਾਲਸਾ ਸੋ ਜੋ ਚੜੇ ਤੁਰਨ ਨਿਤ ਜੰਗ ਹਰ ਵਕਤ ਲੜੇ ਤੋ ਇਸ ਦਾ ਮਤਲਬ ਹਰ ਵਕਤ ਲੜਾਈ ਲਈ ਕੋਈ ਮਾਹੌਲ ਬਣਾਵੇ ਜਦ ਸੁੱਲਾ ਸਫਾਈ ਵੀ ਹੋਵੇ ਤੇ ਕੋਈ ਦੁਸ਼ਮਣ ਲੱਭੇ ਲੜਨ ਵਾਸਤੇ ਜਾਂ ਕਿਸੇ ਨੂੰ ਦੁਸ਼ਮਣ ਬਣਾਵੇ ਇਹ ਅਰਥ ਨਹੀਂ ਹੈ ਖਾਲਸਾ ਸੋਜੋ ਕਰੇ ਨਹੀਂ ਤੇ ਜੰਗ ਖਾਲਸਾ ਹਰ ਵਕਤ ਆਪਣੇ ਮਨ ਨਾਲ ਜੰਗ ਕਰੇ ਕਿਉਂ ਮਨ ਲੋਚੇ ਬੁਰੀਆਂ ਆਈਆਂ ਗੁਰ ਸ਼ਬਦੀ ਇਹ ਮਨ ਹੋੜੀਏ ਇਹਦੇ ਚ ਪੈਦਾ ਹੋ ਜਾਂਦੇ ਨੇ ਖਿਆਲ ਮੈਨੂੰ ਇੱਕ ਹਾਫਿਜ਼ ਦਾ ਬੋਲ ਵੀ ਯਾਦ ਆਇਆ ਉਸਨੇ ਵੀ ਇੱਕ ਦਿਨ ਅੰਮ੍ਰਿਤ ਵੇਲੇ ਤਸਬੀਹ ਛੱਡ ਦਿੱਤੀ ਫਜਰ ਦੀ ਨਿਮਾਜ਼ ਨਹੀਂ ਪੜ੍ਹੀ અમૃત વેલે દિનમાં જ નહીં પડી કુરાન શરીફ ਦੀ ਤਲਾਵਤ ਵੀ ਨਹੀਂ ਕੀਤੀ રોજ ਕਰਦੇ ਆ ਚਲੋ ਇੱਕ ਦਿਨ ના ਹੀ ਸਹੀ ਤੇ ਕੀ ਹੋ ਗਿਆ ਇਹ ਹਾਫਿਜ਼ ਦਾ ਫੈਸਲਾ ਔਰ ਈਰਾਨ ਵਿੱਚ ਜਿੰਨੇ ਸੂਫੀ ਸੰਤ ਹੋਏ ਨੇ ਈਰਾਨੀ ਸਭ ਤੋਂ ਸਿਰਮੌਰ ਮੰਨਦੇ ਨੇ ਹਾਫਿਜ਼ ਨੂੰ ਇਸ ਦਾ ਮਕਬਰ ਇਸ ਦੀ ਕਬਰ ਸੋਨੇ ਦੀ ਬਣਾਈ ਹੈ ਔਰ ਇਹਦੇ ਉੱਪਰ ਜਿਹੜਾ ਮਕਬਰਾ ਹੈ ਉਹ ਕੱਚ ਦਾ ਬਣਾਇਆ ਹੈ ਕੱਚ ਲਾਇਆ ਨਹੀਂ ਕੱਚ ਨੂੰ ਪਿਗਲਾ ਕੇ ਢਾਲ ਕੇ ਉਸੇ ਦੀਆਂ ਦਿਵਾਰਾਂ ਉਸੇ ਦਾ ਹੀ ਗੁੰਬਦ ইরਾਨੀ ਕਾਰੀਗਰੀ ਦਾ ਇੱਕ ਨਮੂਨਾ ਮੈਂ ਜਦ ਇਸ ਗੁੰਬਦ ਨੂੰ ਦੇਖਿਆ ਇਸ ਕਬਰ ਨੂੰ ਦੇਖਿਆ ਭਾਵੇਂ ਮੈਨੂੰ ਭਾਈ ਮੱਖਣ ਸਿੰਘ ਤਹਿਰਾਨ ਤੋਂ ਲੈ ਗਏ ਸਨ ਔਰ ਕਹਿੰਦੇ ਸਨ ਗਿਆਨੀ ਜੀ 4 ਵਜੇ ਵਾਪਸ ਚਲਾਂਗੇ ਮੈਂ ਕਿਹਾ ਭਾਈ ਸਾਹਿਬ ਜੀ ਗੱਲ ਇਸ ਤਰ੍ਹਾਂ ਹੈ ਹੁਣ ਤੁਸੀਂ ਵਾਪਸ ਜਾਓ ਮੈਂ ਕੱਲ ਆਵਾਂਗਾ ਮੈਂ ਕਹਾ ਇਸ ਜਗ੍ਹਾ ਨੇ ਮੈਨੂੰ ਇੰਨਾ ਪ੍ਰਭਾਵਿਤ ਕੀਤਾ ਹੈ ਇੱਕ ਤੇ ইরਾਨੀ ਕਾਰੀਗਰੀ ਦਾ ਇਹ ਨਮੂਨਾ ਇੱਕ ਚਾਰੋਂ ਪਾਸੇ ਲੋਕੀ ਕੁਰਾਨ ਦੀ ਤਲਾਵਤ ਪੈ ਕਰਦੇ ਨੇ ਦੂਜੀ ਇੱਥੋਂ ਦੀ ਕੋਈ ਵਾਈਬ੍ਰੇਸ਼ਨ ਵੀ ਐਸੀ ਹੈ ਗੁਰੂ ਚੇਤੇ ਆਉਂਦਾ ਹੈ ਮੈਂ ਕਾਜ ਮੈਂ ਇੱਥੇ ਰਵਾਂਗਾ ਇਤਨਾ ਖੂਬਸੂਰਤ ਉਹਨਾਂ ਨੇ ਮਕਬਰਾ ਬਣਾਇਆ ਹੈ لیکن میں اس دا کلام پڑھ کے حیران ہویا او دا من وی اڑی کر گیا اور پتہ کی کہندا مراد در منزل جانا چے امنو ایش چوں ہر دم اے خدا سنیاں سی جو تیرے راستے تے چل دے نے بڑا سکون ہے بڑا انند ہے بڑا رس ہے ਸਾਡੀ ਝੋਲੀ ਦੇ ਤੇ ਸਿਵਾਏ ਚਿੰਤਾ, ਦੁੱਖ, ਕਲੇਸ਼, ਤਣਾਅ ਤੋਂ ਹੋਰ ਕੁਝ ਨਹੀਂ। ਹਾਫਿਸ ਸੁਣਿਆ ਤੂੰ ਆਨੰਦ ਹੈ। ਸੁਣਿਆ ਤੂੰ ਮਹਾਰਸ ਹੈ। ਸੁਣਿਆ ਤੂੰ ਨੂਰ-ਏ-ਨੂਰ ਹੈ। ਪਰ ਸਾਡੀ ਦੁਨੀਆ ਦੇ ਤੇ ਸਿਵਾਏ ਅੰਧੇਰੇ ਤੋਂ ਹੋਰ ਕੁਝ ਵੀ ਨਹੀਂ ਹੈ। ਥੋਮੇਂਗਾ ਤੂੰ ਨੂਰ ਤਸ ਵੀ ਪਰੋਂ ਰੱਖ ਦਿੱਤੀ ਮਨ ਬਾਗੀ ਹੋ ਗਿਆ ਕੁਰਾਨ ਦੀ ਤਲਾਵਤ ਵੀ ਨਹੀਂ ਕੀਤੀ ਪਾਠ ਵੀ ਨਹੀਂ ਕੀਤਾ ਉযু ਵੀ ਨਹੀਂ ਕੀਤਾ ਵਜ਼ੂ ਇਨਾਂ ਦਾ ਪੰਜ ਇਸ਼ਨਾਨਾ ਹੁੰਦਾ ਹੈ ਨਹੀਂ ਕੀਤਾ ਔਰ ਗ਼ਜ਼ਬ ਦੀ ਗੱਲ ਗੱਲ ਛੁਪਾਈ ਵੀ ਨਹੀਂ ਸਾਹਮਣੇ ਪ੍ਰਗਟ ਵੀ ਕਰ ਦਿੱਤੀ ਮਹਾਰਾਦਰ ਮੰਜ਼ ਲੈ ਜਾਣਾ ਸੇਮਨੋ ਐਸ਼ ਚੋਂ ਹਰਦਮ ਕੋਈ ਐਸ਼ ਨਹੀਂ ਕੋਈ ਸਕੂਨ ਨਹੀਂ ਕੋਈ ਸੁਖ ਨਹੀਂ ਸੁਣਿਆ ਹੈ ਪ੍ਰਭੂ ਐਸ਼ੀ ਐਸ਼ ਤੇਰੇ ਨਾਮ ਦੇ ਵਿੱਚ ਆਨੰਦੀ ਆਨੰਦ ਹੈ ਰਸੀ ਰਸ ਹੈ ਚਾਨਣਾ ਹੀ ਚਾਨਣਾ ਹੈ ਸਾਨੂੰ ਤੇ ਸਿਵਾਏ ਠੋਕਰਾਂ ਦੇ ਹੋਰ ਕੁਝ ਨਹੀਂ ਲੱਭਿਆ ਸਾਨੂੰ ਤੇ ਸਿਵਾਏ ਮੱਥਾ ਮਾਰਨ ਦੇ ਹੋਰ ਕੁਝ ਵੀ ਨਹੀਂ ਲੱਭਿਆ ਦੂਸਰੀ ਪੰਕਤੀ ਬੜੀ ਗਜ਼ਬ ਦੀ ਜਰਸ ਫਰਿਆਦ ਮੇਦਾਰਤ ਕੇ ਬਰਬੰਦੇਦ ਮਹਿਮਲ ਹਾ ਕਦਰੇ ਹਾਫਿਜ਼ ਦੇ ਕੰਨਾਚ ਪੜੋਸੀ ਨੇ ਖਬਰ ਪਾਈ ਕਿ ਤੁਹਾਡੇ ਪੜੋਸ ਦੇ ਚ ਪਰਲੇ ਪਾਸੇ ਜੋ ਮੁਖੀਆ ਰਹਿੰਦਾ ਸੀ ਚਲਾਣਾ ਕਰ ਗਿਆ ਆਰੋ ਦੇ ਸਾਨੂੰ ਯਾਦ ਪੇ ਕਰ ਦੇਣ ਸੁੱਟੀ ਹੋਈ ਤਸਬੀਹ ਹਾਫਿਜ਼ ਨੇ ਚੁੱਕ ਲਈ ਪਰ ਇਹ ਸੁੱਟੀ ਹੋਈ ਕੁਰਾਨ ਸ਼ਰੀਫ ਵੀ ਚੁੱਕ ਲਈ ਵਜ਼ੂ ਸਾਜਣ ਲੱਗ ਪਿਆ ਨਿਵਾਜ਼ ਪੜਨ ਲੱਗ ਪਿਆ ਕਹਿੰਦਾ ਜਰਸ ਫਰੀਆਦ ਮੈਂ ਇਦਾਰਤ ਕੇ ਬਰਬੰਦੇਦ ਮਹਿਮਲ ਹਾਂ ਮੌਤ ਦਾ ਘੜਿਆਲ ਵੱਜ ਰਿਹਾ ਹੈ ਚਲ ਰੁਕਦਾ ਨਾ ਕਿਦੇ ਦਾ ਸਤੇਚੀ ਨਾ ਰਹਿ ਜਾਏ ਜ਼ਿੰਦਗੀ ਦਾ ਅੰਤ ਹੋ ਜਾਏ ਤੇ ਤੂੰ ਖੁਦਾ ਤੱਕ ਹੀ ਨਾ ਪਹੁੰਚੇ ਮੌਤ ਦੇ ਖਿਆਲ ਨੇ ਫਿਰ ਇਹ ਤਸਬੀ ਚੁੱਕਣ ਤੇ ਮਜਬੂਰ ਕਰ ਦਿੰਦਾ ਹੈ ਫਿਰ ਕੁਰਾਨ ਸ਼ਰੀਫ ਪੜਨ ਤੇ ਮਜਬੂਰ ਕਰ ਦਿੰਦਾ ਹੈ ਫਿਰ ਮੈਂ ਵੁਜ਼ੂ ਸਾਜੇ ਔਰ ਅਗਾਹ ਚਲ ਕੇ ਕਹਿੰਦਾ ਸ਼ਬੇ ਤਾਰੀਕ ਬੀਮੇ ਮੌਜ ਗਰਦਾ ਵਿੱਚ ਉਹ ਨਹੀਂ ਆਇਲ ਕੁਝ ਆਦਾ ਨਿੰਦੇ ਹਾਲੇ ਮਾ ਸੁਭਕ ਸਾਰਾ ਨੇ ਸਾਹਿਲ ਹਾ ਕਹਿੰਦਾ ਖੜਾ ਮੈਂ ਉਰਾਰਾਂ ਤੇ ਪਰਲਾ ਕੰਡਾ ਤੇ ਮੈਨੂੰ ਦਿਖਾਈ ਨਹੀਂ ਦਿੰਦਾ ਸੰਸਾਰ ਦੇ ਚ ਮੈਂ ਖੜਾ ਨਿਰੰਕਾਰ ਦੀ ਤੇ ਕੋਈ ਸਮਝ ਕੋਈ ਨਹੀਂ ਕੁਝ ਵੀ ਝਲਕ ਨਹੀਂ ਧਨ ਦੇ ਚ ਮੈਂ ਖੜਾ ਧਰਮ ਦਾ ਤੇ ਕੋਈ ਬੋਧ ਨਹੀਂ ਪਦਾਰਥਾਂ ਦੇ ਚ ਮੈਂ ਬੈਠਾ ਹਾਂ ਪਰਮਾਤਮਾ ਦੀ ਤੇ ਕੋਈ ਸਮਝ ਨਹੀਂ ਪ੍ਰਭਾਵ ਦੇ ਚ ਜੀ ਰਿਹਾ ਮੈਂ ਸੰਸਾਰ ਦੇ ਖੁਦਾ ਦਾ ਤੇ ਕੋਈ ਪ੍ਰਭਾਵ ਨਹੀਂ ਪਰਲਕੰਡਾ ਮੈਨੂੰ ਨਹੀਂ ਦਿਖਾਈ ਦਿੰਦਾ ਬਾਹਵ ਖੁਦਾ ਨਹੀਂ ਦਿਖਾਈ ਦਿੰਦਾ ਕੁਝ ਸਮਝ ਨਹੀਂ ਕੁਝ ਪਤਾ ਨਹੀਂ ਸ਼ਬੇ ਤਾਰੇਕ ਬੀ ਮੈਂ ਮੋਜ ਗਰਦਾ ਵੇ ਚੁਨੀ ਆਇਲ ਪਾਰਲਾ ਕੰਡਾ ਵੀ ਨਹੀਂ ਦਿਖਾਈ ਦੇਂਦਾ ਤੇ ਸਵੇ ਤਾਰੀਕ ਰਾਤ ਵੀ ਹਨੇਰੀ ਏ ਤੇ ਦਰਿਆ ਦੇ ਚ ਗੁੰਮਣ ਘੇਰੀ ਵੀ ਬੜੀ ਏ ਤੇ ਪਾਰ ਜਾਣ ਦੇ ਸ਼ੌਕ ਕਰਕੇ ਭਾਵੇਂ ਕੰਡਾ ਮੈਨੂੰ ਨਹੀਂ ਦਿਖਾਈ ਦਿੱਤਾ ਖੁਦਾ ਦਾ ਇੱਕ ਸ਼ੌਕ ਭਾਵੇਂ ਖੁਦਾ ਦੀ ਸਮਝ ਕੋਈ ਨਹੀਂ ਚੱਲ ਪਿਆ ਔਰ ਦਰਿਆ ਦੇ ਚ ਪੈਰ ਪਾ ਬੈਠਾ ਗੁੰਮਣਗੇਰੀ ਚ ਫਸ ਗਿਆ ਆ ਆਪ ਦੀ ਗੈਥ ਲਈ ਅਰਸ਼ ਕਰਾਂ ਮਨੁੱਖ ਦੇ ਅੰਦਰ ਇੱਕ ਕੋਈ ਬੁਰਾ ਵਿਚਾਰ ਆ ਜਾਏ ਨਾ ਅੰਦਰ ਉਹ ਅੰਦਰ ਕੋਮਣਗੇਰੀ ਬਣਾ ਦਿੰਦਾ ਔਰ ਉਸੇ ਤਰ੍ਹਾਂ ਦਾ ਵਿਚਾਰ बार-बार ਆਵੇਗਾ बार-बार ਉਸੇ ਤਰ੍ਹਾਂ ਦਾ ਆਵੇਗਾ ਥੋੜੀ ਜਿਹੀ ਵੀ ਤਬਦੀਲੀ ਨਹੀਂ ਹੋਵੇ ਉਸ ਦੀ ਥੋੜਾ ਜਿਹਾ ਵੀ ਪਰਵਰਤਨ ਨਹੀਂ ਹੋਵੇਗਾ ਉਹ ਆਪਣੀ ਰੇਖਾ ਬਣਾ ਜਾਂਦਾ ਹੈ ਉਹ ਆਪਣਾ ਘੇਰਾ ਬਣਾ ਜਾਂਦਾ ਹੈ ਜ਼ਰੂਰ ਸੋਚਣਾ ਅੰਦਰ ਜਾਤ ਮਾਰਨਾ ਗੁਸਤਾਖੀ ਮਾਫ ਇੱਕ ਬੁਰਾ ਵਿਚਾਰ ਆ ਜਾਏ ਜਿਸ ਢੰਗ ਦਾ ਆਇਆ ਹੈ ਪਹਿਲੀ ਵਾਰ ਹੁਣ ਜੋ ਪਹਿਲੀ ਵਾਰ ਆਇਆ ਹੈ बार-बार ਆਏਗਾ ਕਿਉਂਕਿ ਘੇਰਾ ਬਣ ਗਿਆ ਉਹਨੇ ਆਪਣਾ ਦਾਇਰਾ ਬਣਾ ਲਿਆ ਉਸਨੇ ਆਪਣੀ ਜਗ੍ਹਾ ਬਣਾ ਲਈ ਹੈ ਬਾਰ-ਬਾਰ ਆਏਗਾ। ਔਰ ਉਸੇ ਤਰ੍ਹਾਂ ਹੀ ਆਏਗਾ, ਬਿਨਾ ਤਬਦੀਲੀ ਤੋਂ ਆਏਗਾ। ਜੋ ਥੋੜੇ-ਬਹੁਤ ਕਦੀ ਅੰਤਰਮੁਖੀ ਹੁੰਦੇ ਹੋਵਨ। ਸਿਰਫ ਗੁਰਦੁਆਰਾ ਮਨੋਰੰਜਨ ਹੀ ਨਹੀਂ ਸਮਾਪਾਸ ਕਰਨ ਦਾ ਢੰਗ ਨਹੀਂ ਕਦੀ-ਕਦੀ। ਜੋ ਜਾਤ ਮਾਰਦੇ ਹੋਣ, ਰਹੋਦੇ ਨੇ ਐਸੇ ਪੁਰਸ਼। ਇੱਕ ਬੁਰਾ ਵਿਚਾਰ ਆਇਆ, ਦਾਇਰਾ ਬਣ ਜਾਂਦਾ ਹੈ। ਘੇਰਾ ਬਣ ਜਾਂਦਾ ਹੈ। ਔਰ ਮੜ ਮੁੜ ਕੇ ਉਹ ਵਿਚਾਰ ਉਸੇ ਦਾਇਰੇ